ਮੈਂ ਇੱਕ ਵਾਰ ਫਿਰ ਆਪਣੇ ਪਿਆਰਾ ਜ਼ਿਲ੍ਹਾ ਬਠਿੰਡਾ ਚ ਆਇਆ ਔਰ ਮੇਰੇ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਔਰ ਸਾਡੇ ਐਮ ਐਲ ਏ ਸਾਫ ਸਾਰੇ ਸਾਡੇ ਚੇਅਰਮੈਨ ਵੱਖ-ਵੱਖ ਕਾਰਪੋਰੇਸ਼ਨਾਂ ਦੇ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰਕੂਰਮੈਂਟ ਦਾ ਸਿਲਸਿਲਾ ਉਹ ਡੇ ਬਾਏ ਡੇ ਕਲੋਜ਼ਿੰਗ ਵਾਲੇ ਪਾਸੇ ਜਾ ਰਿਹਾ ਕਿਉਂਕਿ ਪੀਕ ਸੀਜ਼ਨ ਪੰਜਾਬ ਦਾ ਜਿਹੜਾ ਨਿਕਲ ਚੁੱਕਿਆ ਸੋ ਅੱਜ ਮੈਂ ਫਿਰ ਦੁਬਾਰਾ ਮਾਂਜੂਗ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਰਕਾਰ ਵੱਲੋਂ ਜਿਹੜੇ ਆਦੇਸ਼ ਨੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਜਿਹੜਾ ਸਾਡਾ ਮੈਕੈਨਿਜ਼ਮ ਹੈ ਉਹਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ ਉਹਨੂੰ ਫਾਲੋ ਕਰਨ ਲਈ ਅੱਜ ਮੈਂ ਫੇਰ ਇੱਕ ਵਾਰ ਬਠਿੰਡਾ ਔਰ ਮਕਸਦ ਸਾਹਿਬ ਦੇ ਵਿੱਚ ਆਇਆ ਸੋ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਮੰਡੀਆਂ 'ਚ ਜਾ ਕੇ ਇਸ ਗੱਲ ਨੂੰ ਚੈੱਕ ਕੀਤਾ ਜਾ ਰਿਹਾ ਵੀ ਕੋਈ ਦਿੱਕਤ ਮੰਡੀ 'ਚ ਨਾ ਰਹੇ ਸੋ ਮੈਨੂੰ ਖੁਸ਼ੀ ਆ ਇਹ ਇਸ ਵਾਰ ਬਹੁਤ ਹੀ ਸਮੂਥਲੀ ਜਿਹੜਾ ਸੀਜ਼ਨ ਸਾਡੇ ਸਾਰੇ ਅਫੀਸਰ ਸਹਿਬਾਨ ਸਾਡੇ ਮੁਲਾਜ਼ਮਾਂ ਨੇ ਮਿਹਨਤ ਕਰਕੇ ਨੇਪਰੇ ਚੜ੍ਹ ਰਿਹਾ ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 107 ਲੱਖ ਐਮਟੀ ਅਰਾਈਵਲ ਜਿਹੜੀ ਉਹ ਪਹੁੰਚੀ ਹੈ ਤੇ ਉਹਦੇ ਵਿੱਚੋਂ 103 ਲੱਖ ਐਮਟੀ ਅਸੀਂ ਖਰੀਦ ਚੁੱਕੇ ਆ ਕਿਸਾਨ ਨੂੰ ਵਿਹਲਾ ਕਰ ਦਿੱਤਾ ਗਿਆ ਸੋ ਅਨਜਨ ਪੰਜਾਬ ਦੀ ਮੰਡੀਆਂ ਦੇ ਵਿੱਚ 4 584000 ਕਿਸਾਨ ਜਿਹੜਾ ਉਹ ਆਪਣੀ ਜਿੰਸ ਲੈ ਕੇ ਆਇਆ ਸੋ ਜਿਹੜੀ ਬਣਦੀ ਐ ਐਮਐਸਪੀ ਦੇ ਮੁਤਾਬਕ ਉਹਦੇ ਪੈਸੇ ਆ ਉਹ ਅੰਦਾਜ਼ਨ ਅਸੀਂ 20500 ਕਰੋੜ ਰੁਪਈਆ ਜਿਹੜਾ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕਰ ਚੁੱਕੇ ਆ ਸੋ ਬਿਗੇਸਟ ਸੀਜ਼ਨ ਹੁੰਦਾ ਪੰਜਾਬ ਦੇ ਅੰਦਰ ਪੈਡੀਓ ਪ੍ਰਕੂਰਮੈਂਟ ਦਾ ਸੋ ਇਹਦੇ ਦੌਰਾਨ ਖੁਸ਼ੀ ਇਸ ਗੱਲ ਦੀ ਐ ਕਿ ਮੈਂ ਲਗਭਗ 18 ਜ਼ਿਲ੍ਹਿਆਂ 'ਚ ਗਿਆ ਸੋ ਕਿਸੇ ਵੀ ਪਾਸੋਂ ਕਿਸਾਨ ਦੀ ਕੋਈ ਰੈਜ਼ੈਂਟਮੈਂਟ ਸਾਨੂੰ ਸੁਣ ਲਈ ਨਹੀਂ ਮਿਲੀ ਬਲਕਿ ਕਿਸਾਨ ਗੁੱਡ ਫੀਲ ਕਰ ਰਹੇ ਆ ਖੁਸ਼ੀ ਖੁਸ਼ੀ ਦੇ ਨਾਲ ਮੰਡੀ ਤੇ ਜਾ ਰਹੇ ਤੇ ਜਿਹੜਾ ਮਾਨਜੂ ਮੁੱਖ ਮੰਤਰੀ ਜੀ ਦਾ ਵਾਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਵੀ ਚੱਕਾਂਗੇ ਔਰ ਐਮਐਸਪੀ ਦੇ ਉੱਤੇ ਖਰੀਦੀ ਹੋਈ ਕਣਕ ਦਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੇ ਖਾਤੇ 'ਚ ਪੈਸੇ ਪਾਵਾਂਗੇ ਸੋ ਅੱਜ ਵੀ ਮੈਂ ਬਠਿੰਡੇ ਦੇ ਅੰਦਰ ਆਇਆ ਔਰ ਇੱਥੇ ਜਿਹੜੀ ਢੇਰੀ ਅੱਜ ਅੱਜ ਕਿਸਾਨ ਆਇਆ ਅੱਜ ਹੀ ਉਹਦੀ ਢੇਰੀ ਨੂੰ ਜਿਹੜਾ ਉਹ ਪਰਚੇਸ ਕੀਤਾ ਗਿਆ ਤੇ ਸ਼ਾਮ ਦਾ ਉਹਦੇ ਖਾਤੇ 'ਚ ਪੈਸੇ ਜਿਹੜੇ ਆ ਪੈਜਣੇ ਆ ਸੋ ਬਹੁਤ ਹੀ ਸ਼ਾਨਦਾਰ ਸੀਜ਼ਨ ਜਿਹੜਾ ਸਾਡਾ ਬੀ.ਡੀ. ਪ੍ਰੋਗਰਾਮਿੰਟ ਦਾ ਪੰਜਾਬ 'ਚ ਚੱਲ ਰਿਹਾ ਹੈ ਪ੍ਰਾਈਵੇਟ ਖਰੀਦ ਇਸ ਵਾਰ ਬਹੁਤ ਹੋਈ ਹੈ ਕਿਵੇਂ ਦੇਖਦੇ ਹੋ ਪੂਰੇ ਪੰਜਾਬ ਦੀ ਗੱਲ ਇਹ ਚੰਗੀ ਗੱਲ ਹੈ ਕਿਸਾਨ ਨੂੰ ਜਿੱਤੋਂ ਫਾਇਦਾ ਮਿਲਦਾ ਕਿਸਾਨ ਉੱਤੇ ਜਾ ਰਿਹਾ ਸੋ ਜਿਹੜਾ ਸਾਨੂੰ ਟਾਰਗੇਟ ਮਿਲੇ 124 ਲੱਖ ਐਮ.ਟੀ. ਦਾ ਕੇਂਦਰੀ ਪੂਲ ਦੇ ਅੰਦਰ ਅਸੀਂ ਹੁਣ ਤੱਕ 95 ਲੱਖ 13000 एमटी ਸਰਕਾਰੀ ਖੇ ਚੁਕੇ ਆ ਸੋ ਮੇਰੇ ਖਿਆਲ 8 ਕਿ ਲੱਖ ਜਿਹੜੀ ਆ ਉਹ ਪ੍ਰਾਈਵੇਟ ਵੀ ਹੋਈ ਆ ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀ ਉਹ ਪੂਰਾ ਕਰਾਂਗੇ ਜਿੰਨੇ ਵੀ ਬੰਦੋਬਸ ਨੇ ਪੰਜਾਬ ਦੇ ਅੰਦਰ ਚਾਹੀਓ ਕਰੇਟਾਂ ਦਾ ਸਵਾਲ ਹੈ ਚਾਹੇ ਮਤਲਬ ਜਿਹੜਾ ਤਰਪਾਲਾਂ ਦਾ ਸਵਾਲ ਹੈ ਉਹ ਆਲਮੋਸਟ ਜਿਹੜੇ ਆ ਅਸੀਂ ਕੰਪਲੀਟ ਕਰ ਚੁੱਕੇ ਆ ਸੋ ਚੰਗਾ ਹੈ ਇਸ ਵਾਰ ਜਿਹੜਾ ਬੰਪਰ ਫਸਲ ਸਭ ਤੋਂ ਜਿਹੜੇ ਰੋਸ਼ਨ ਗੱਲੇ ਆ ਕਿ ਬੰਪਰ ਫਸਲ ਪੰਜਾਬ ਦੇ ਖੇਤਾਂ 'ਚ ਇਸ ਵਾਰ ਨਿਕਲੀ ਆ ਔਰ ਕਿਸਾਨ ਨੂੰ ਵੀ ਇਹਦਾ ਲਾਭ ਆ ਤੇ ਕੇਂਦਰੀ ਪੂਲ ਦੇ ਲਈ ਜਿਹੜਾ ਸਾਡਾ ਟੀਚਾ ਆ ਉਹ ਵੀ ਅਸੀਂ ਅੱਜ ਪੂਰਾ ਕਰਾਂਗੇ